ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਮਨਪ੍ਰੀਤ ਮੰਨੇ ਦੀਆਂ ਕੁਝ ਵੀਡੀਓ ਲੈ ਕੇ। Manpreet Manna ਨੇ ਕੀ ਕਿਹਾ ਆਪਣੀਆਂ ਇਸ ਵੀਡੀਓ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ Manpreet Manna ਦੀ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ, ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਇਸੇ ਤਰ੍ਹਾਂ ਦੀਆਂ ਹੋਰ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਬਾਕੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ, ਉਦੋਂ ਤੱਕ ਦੇਖਦੇ ਰਹੋ। ਧੰਨਵਾਦ।
ਇੱਕ ਤਾਂ ਮੈਂ ਆਪਣੇ ਬਾਹਲੇ ਜਿਗਰੀ ਨੂੰ ਛੱਡਿਆ, ਜਾਣੀ ਕਿ ਜਮਾਂ ਹੀ ਜਾਨ ਸੀ ਤਾਂ ਹੀ ਰੋਇਆ, ਉਹ ਜਾਨ ਕੱਢ ਹੀ ਲੈ ਗਿਆ। ਇੱਕ ਮੈਂ ਆਪਦੀ ਗਰਲਫ੍ਰੈਂਡ ਨੂੰ ਛੱਡਿਆ, ਰਾਤੀ ਛੱਡ ਕੇ ਹਟਿਆ ਹਨਾ ਸੌਣ ਤੋਂ ਪਹਿਲਾਂ। ਮੈਂ ਤਾਂ ਉਹਦੇ ਲਈ ਸ਼ਾਪਿੰਗਾਂ ਕਰਦਾ ਫਿਰਦਾ ਸੀਗਾ, ਕਿਉਂਕਿ ਸਾਡੇ ਘਰ 'ਚ ਚਾਅ ਜਿਹਾ ਸੀਗਾ, ਕੋਈ ਚਾਅ ਵਾਰ ਦਾਂਗੇ ਭਾਈ ਤੇਰੇ ਸਿਰ ਤੋਂ ਬਾਹਰ। ਤੇ ਹੁਣ ਮੈਂ ਡੇਟ ਨਹੀਂ ਕਿਸੇ ਨੂੰ ਛੇਤੀ ਕਰਨਾ, ਕਿਉਂਕਿ ਮਾੜੀ ਮੋਟੀ ਜਨਾਨੀ ਨੂੰ ਮੈਂ ਡੇਟ ਵੀ ਨਹੀਂ ਕਰਦਾ। ਹੁਣ ਮੈਂ ਸਵਾਦ ਲੈਣੇ ਆ ਬਸ, ਮੇਰੇ ਪਿੱਛੇ ਨਾ ਆਇਓ, ਮੇਰੇ ਪਿੱਛੇ ਸਿਰਫ ਮੇਰਾ ਰੱਬ ਆਵੇ, ਫਤਿਹਗੜ੍ਹ ਸਾਹਿਬ, ਬਸ ਮੇਰੀ ਬੀਬੀ। ਆਹ ਦੋ ਥਾਵਾਂ ਦੀ ਮੈਨੂੰ ਬਾਹਲੀ ਜ਼ਿਆਦਾ ਦੁਆ ਲੱਗਦੀ ਆ। ਬੰਦੇ ਬਣ ਜਾਓ ਬੰਦੇ, ਠੀਕ ਆ? ਆਹ ਧਮਕੀਆਂ ਧਮਕੀਆਂ ਤੋਂ ਦੇਖ ਮੈਂ ਡਰਦਾ ਨਹੀਂ। ਫਤਿਹਗੜ੍ਹ ਸਾਹਿਬ ਤੋਂ ਬਿਨਾਂ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿਸੇ ਤੋਂ ਡਰ ਜਾਂ। ਹੁਣ ਤੁਸੀਂ ਚਿੱਤੜਾਂ ਦਾ ਜ਼ੋਰ ਲਾ ਲਿਆ, ਕੀ ਕਰ ਲਿਆ ਹੈ, ਕੀ ਕਰ ਲਓਗੇ? ਨਾਲੇ ਮੇਰੇ ਵੱਲੋਂ ਤੁਹਾਨੂੰ ਫੋਨ ਆਇਆ ਨਹੀਂ, ਕਿਉਂਕਿ ਮੈਂ ਲੰਡੂ ਬੰਦੇ ਨੂੰ ਛੇਤੀ ਫੋਨ ਲਾਉਂਦਾ ਨਹੀਂ। ਜੇ ਮੇਰਾ ਫੋਨ ਕਿਸੇ ਵੀ ਮੇਰੇ ਬੰਦੇ ਦਾ ਆ ਗਿਆ, ਤੁਹਾਡਾ ਬੈਠੇ ਬਿਠਾਇਆਂ ਦਾ ਮੂਤ ਨਿਕਲਣਾ। ਇਹ ਤਾਂ ਹਜੇ ਮੈਂ ਜਾਦੂ ਵੀਰੇ ਨੂੰ ਨਹੀਂ ਕਿਹਾ, ਤੋਤੀ ਨੂੰ ਕਿਹਾ ਹੀ ਨਹੀਂ ਵੀ ਜਾਦੂ ਵੀਰੇ ਨੂੰ ਕਹਿ ਦੇ ਮਾੜਾ ਜਿਹਾ। ਆ ਪ੍ਰੋਗਰਾਮ ਤਾਂ ਮੈਂ ਐਡਮਿਟ ਨਹੀਂ ਕਰ ਦੇਣਾ ਤੀ, ਫੇਰ ਮੇਰੀ ਭੈਣ ਸੌਹਾਂ ਖਵਾਈ ਜਾਂਦੀ ਆ, ਵੀਰੇ ਵੀ ਇਹਨੂੰ ਬਖਸ਼ ਦੇ, ਹਨਾ। ਜੇ ਕਿਤੇ ਜਾਦੂ ਵੀਰੇ ਦਾ ਫੋਨ ਆ ਗਿਆ ਤੁਹਾਨੂੰ, ਤੁਹਾਨੂੰ ਪਤਾ ਲੱਗ ਜੂ ਵੀ ਗਾਂਧੀ ਗਰੁੱਪ ਹੁੰਦਾ ਕੀ ਆ। ਦੂਰ ਰਹੋ, ਕੁੱਤ ਕਲੇਸ਼ 'ਚ ਕੁਛ ਨਹੀਂ ਹੈ। ਸਾਡੇ ਪਤਾ ਹੀ ਨਹੀਂ ਸਾਲੇ ਕਿੰਨੇ ਪਰਚੇ ਚੱਲ ਰਹੇ ਨੇ। ਇੱਕ ਦੋ ਸਾਡੇ ਤਾਂ ਘਰ ਦੇ ਵੀ ਇਹੋ ਜਿਹੇ ਨੇ, ਕਹਿੰਦੇ ਆ ਵੀ ਚੱਕ ਦੇ, ਕੁਛ ਨਹੀਂ ਹੁੰਦਾ ਭੈਣ ਚੋਦ, ਲੰਡੂ ਬੰਦੇ ਨੂੰ ਥੋੜ੍ਹਾ ਨਾ ਬਖਸ਼ਣਾ। ਮੈਂ ਕਹੀ ਜਾਣਾ ਛੱਡ ਪਰੇ। ਕਿਸੇ ਟਾਈਮ ਤਰਸਦੇ ਹੁੰਦੇ ਸੀ ਜਹਾਜ਼ਾਂ ਲਈ, ਹੁਣ ਤਾਂ ਮਹਾਰਾਜ ਨੇ ਕਿਰਪਾ ਇੰਨੀ ਕੀਤੀ ਆ, ਮਿੰਨੀ ਬੱਸ ਬਣਾ ਰੱਖੇ ਨੇ ਜਹਾਜ਼ ਜਹੂਜੇ ਤਾਂ। ਪਰ ਕਿਹਦੇ ਕਰਕੇ? ਫਤਿਹਗੜ੍ਹ ਸਾਹਿਬ ਕਰਕੇ।
ਬਹੁਤ ਸੋਹਣੀ। ਪਰ ਕਿਹਦੇ ਕਰਕੇ? ਫਤਿਹਗੜ੍ਹ ਸਾਹਿਬ ਕਰਕੇ। ਮਹਾਰਾਜ ਨੇ ਉਂਗਲ ਅੰਗਲ ਨਹੀਂ, ਬਾਹੀਂ ਫੜ ਲਈ। ਉਹਦਾ ਤਾਂ ਸ਼ੁਕਰੀਆ ਦਿਨ ਰਾਤ ਕਰੀ ਜਾਈਏ ਨਾ ਤਾਂ ਵੀ ਘੱਟ ਹੈ। ਵਾਹ ਓਏ ਵਾਹਿਗੁਰੂ, ਵਾਹ ਵਾਹ, ਕੀ ਕੁਦਰਤ ਆ। ਮੈਂ ਤਾਂ ਹੀ ਕਹਿੰਦਾ ਹੁੰਦਾ ਮੇਰੀਆਂ ਨਾ ਸਟੋਰੀਆਂ ਦੇਖਿਆ ਕਰੋ, ਉਹਦੇ 'ਚ ਮੇਰਾ ਭਲਾ ਨਹੀਂ ਤੁਹਾਡਾ ਹੀ ਆ। ਵੀ ਜੋ ਜੋ ਮੈਂ ਦੇਖਦਾ ਮੈਂ ਚਾਹੁੰਦਾ ਵੀ ਯਾਰ ਤੁਸੀਂ ਵੀ ਦੇਖਿਆ ਕਰੋ। ਇੱਕ ਇਹ ਨਾ ਸੋਚਿਆ ਕਰੋ ਵੀਰੇ ਯਾਰ ਪ੍ਰੋਬਲਮ ਚੱਲਦੀ ਘਰ 'ਚ, ਹੋਣਾ ਨਹੀਂ ਸਾਡੇ ਤੋਂ, ਹਨਾ, ਸਭ ਹੋ ਜਾਣਾ। ਮੈਂ ਗੋਹਾ ਚੱਕਦਾ ਹੀ ਆਇਆ ਪਿੰਡੋਂ। ਔਰ ਗੋਹਾ ਚੱਕਣ ਤੋਂ ਇੱਕ ਹੋਰ ਗੱਲ ਦੱਸਦਾ ਤੁਹਾਨੂੰ, ਸਾਡੇ ਪਿੰਡ ਦੀ ਵਧੀਆ ਗੱਲ ਤੇ ਅਸੀਂ ਸ਼ੁਰੂ ਕੀਤੀ ਸੀ, ਮੈਂ, ਮੇਰੇ ਮਾਸੀ ਦਾ ਮੁੰਡਾ ਅੰਗਰੇਜ਼, ਦਵਿੰਦਰ, ਵਰਿੰਦਰ ਵੀਰਾ, ਸਾਡੇ ਨਾ ਅਸੀਂ ਇੱਕ ਡਿਸੀਜਨ ਲਿਆ ਸੀ, ਨਾਲੇ ਛੋਟੇ ਸੀਗੇ ਨੇ ਲੋਕ ਉਦੋਂ ਵੀ, ਕੀ ਡਿਸੀਜਨ ਲਿਆ ਵੀ ਮੰਮੀਆਂ ਨੂੰ ਕਦੇ ਸਿਰ ਤੇ ਗੋਹਾ ਨਹੀਂ ਚੱਕਣ ਦੇਣਾ। ਬਸ ਜਿੱਦਣ ਡਿਸੀਜਨ ਲੈ ਲਿਆ, ਅਗਲੇ ਦਿਨ ਰੇਹੜੀਆਂ ਜਿਹੀਆਂ ਲਿਆਏ ਸੀ ਅਸੀਂ ਇੱਕ ਟਾਇਰ ਵਾਲੀਆਂ, ਜਿਹੜੀਆਂ ਭੱਠੇ ਦੇ ਹੁੰਦੀਆਂ ਨੇ ਇੱਟਾਂ ਸਿੱਟਣ ਨੂੰ। ਬਸ ਉਦੋਂ ਬਾਅਦ ਫਿਰ ਆਪਣੀ ਪੱਕੀ ਸ਼ਾਨਦਾਰ ਡਿਊਟੀ ਹੁੰਦੀ ਸੀ, ਸਵੇਰੇ ਸ਼ਾਮ ਵੀ ਗੋਹਾ ਚੱਕਣਾ ਜੱਟ ਨੇ। ਕਾਹਦੀ ਸੰਗ ਯਾਰ, ਸਾਡੀਆਂ ਮੈਸਾਂ ਨੇ ਦੁੱਧ ਦਿੰਦੀਆਂ। ਇੱਕ ਨਾ ਚੱਲ ਮੁੰਡੇ ਕੁੜੀਆਂ ਦਾ ਤੁਸੀਂ ਮੈਨੂੰ ਵਾਚ ਕਰਦੀ ਹੋ ਡੇਲੀ, ਹੈ ਨਾ, ਮੇਰੀਆਂ ਸਟੋਰੀਆਂ ਦੇਖੀ ਜਾਂਦੇ ਹੋ। ਇੱਕ ਮਹਾਰਾਜ ਦੀ ਇੰਨੀ ਕਿਰਪਾ, ਮੈਨੂੰ ਆਪਣੇ ਆਪ ਤੇ ਮਾਣ ਆ, ਹੰਕਾਰ ਨਹੀਂ ਉਹ ਚੀਜ਼ ਦਾ, ਵੀ ਮੈਨੂੰ ਨਾ ਜਵਾਕਾਂ ਦੀਆਂ ਮੰਮੀਆਂ ਬਹੁਤ ਮੈਸੇਜ ਕਰਦੀਆਂ ਨੇ ਵੀ ਜਿਨ੍ਹਾਂ ਦੇ ਪੁੱਤ ਆਏ ਹੋਏ ਨੇ ਸਾਡੇ ਕੈਨੇਡਾ, ਵੀ ਪੁੱਤ ਵੀ ਜਦੋਂ ਵੀ ਫੋਨ ਲਾਉਂਦੇ ਆ ਵੀ ਉਹ ਤਾਂ ਟੈਨਸ਼ਨ 'ਚ ਹੀ ਹੁੰਦੇ ਆ ਕੰਮਾਂ ਕਾਰਾਂ ਕਰਕੇ। ਚਲੋ ਕੋਈ ਨਹੀਂ, ਸਟਰਗਲ ਆ, ਮੈਂ ਵੀ ਬਹੁਤ ਕੀਤੀ ਆ। ਮੈਂ 17 17 ਘੰਟੇ ਕੰਮ ਕਰਦਾ ਹੁੰਦਾ ਸੀ ਗੈਸ ਸਟੇਸ਼ਨ ਤੇ, ਹਨਾ। 2-3 ਮਹੀਨਿਆਂ 'ਚ ਇੱਕ ਛੁੱਟੀ ਲੈਂਦਾ ਹੁੰਦਾ ਸੀ, ਉੱਥੇ ਹੀ ਸੌਂ ਜਾਂਦਾ ਸੀ, ਉੱਥੇ ਹੀ ਕਾਰ ਵਾਸ਼ 'ਚ ਨਹਾ ਲੈਂਦਾ ਸੀ, ਹਨਾ। ਘਰੇ ਨਹੀਂ ਸੀ ਜਾਂਦਾ ਬਹੁਤ ਬਹੁਤ ਟਾਈਮ। ਮੈਨੂੰ ਤਾਂ ਸਗੋਂ ਭਾਜੀ ਨਹੀਂ ਖਿਜਣ ਲੱਗ ਪੈਂਦੇ ਸੀ ਵੀ ਯਾਰ ਮੰਨੇ ਵੀ ਪਲੀਜ਼ ਤੂੰ ਵਕੇਸ਼ਨ ਤੇ ਜਾ, ਹਨਾ। ਪਰ ਕੰਮ ਜ਼ਰੂਰੀ ਸੀ, ਕੰਮ ਕਰਨਾ ਬਹੁਤ ਜ਼ਰੂਰੀ ਸੀ, ਤਾਂ ਹੀ ਤਾਂ ਹੁਣ ਮੌਜਾਂ ਕਰਦਾ। ਹੁਣ ਨਹੀਂ ਕੰਮ ਕਰਨਾ। ਮੈਂ ਸੋਚਿਆ ਸੀ 30 ਸਾਲ ਦੀ ਉਮਰ ਤੱਕ ਕੰਮ ਕਰਨਾ, ਪਰ ਮੈਂ ਫਿਰ ਵੀ 3 ਕੁ ਸਾਲ ਉੱਤੇ ਕਰ ਗਿਆ ਵੱਧ। ਹੁਣ ਨਹੀਂ ਕੰਮ ਕਰਨਾ ਨਾ। ਆਪਣਾ ਏਮ ਬਣਾ ਕੇ ਤੁਰੋ, ਪਹਿਲਾਂ ਨਾ ਜਾਨ ਲਾ ਲਓ ਜਾਨ, ਬਾ ਫੇਰ ਸਵਾਦ। ਇੱਕ ਘਰਾਂ ਚੋਂ ਬਾਹਰ ਨਿਕਲਿਆ ਕਰੋ, ਥੋੜ੍ਹਾ ਜਿਹਾ ਘੁੰਮਿਆ ਫਿਰਿਆ ਕਰੋ, ਸਹੇਲੀਆਂ ਨੂੰ ਘੁਮਾਇਆ ਕਰੋ, ਘਰ ਵਾਲੀਆਂ ਨੂੰ ਬਾਹਰ ਲਿਜਾਇਆ ਕਰੋ ਭਾਈ।
Now we would like to invite you to let us know financial corporate Nutrition protection and support emergencies.
ਇਹ ਨਹੀਂ ਵੀ ਉਹ ਰੋਟੀਆਂ ਬਣਾਉਣ ਤੇ ਹੀ ਰੱਖ ਲੀਆਂ, ਦੇ ਕੱਪੜਾ ਧੋ, ਆਹ ਕਰ, ਉਹ ਕਰ, ਫਲਾਣਾ ਕਰ। ਯਾਰ ਪਿਆਰ ਕਰਿਆ ਕਰੋ, ਇਸ਼ਕ ਕਰਿਆ ਕਰੋ। ਮੈਂ ਤਾਂ ਮੇਰੇ ਵਾਲੇ ਨੂੰ ਬਾਹਲਾ ਕਰੂੰ, ਮੈਂ ਬਹੁਤ ਨਜਾਇਜ਼ ਇਸ਼ਕ ਕਰਦਾ, ਤਾਂ ਹੀ ਤਾਂ ਮੇਰੀਆਂ ਸਹੇਲੀਆਂ ਨਹੀਂ ਮੈਨੂੰ ਛੱਡਦੀਆਂ ਭਾਈ। ਹੁਣ ਛੱਡਣਾ ਪੈਣਾ, ਕਿਉਂਕਿ ਮੈਂ ਤੁਹਾਨੂੰ ਪਤਾ ਇੱਕ ਟਾਈਮ ਤੇ ਇੱਕ ਦਾ ਹੀ ਹੋ ਕੇ ਰਹਿਣਾ।
ਇੱਕ ਭਾਈ ਮੈਂ ਤਾਂ ਨਾ ਕਹਣਾ ਅੱਜ ਆਪਣੀ ਸਹੇਲੀ ਨਾਲ ਗੱਲ ਹੀ ਕਰਦਾ ਸੀ, ਮੈਂ ਕਿਹਾ ਆਪਣੇ ਤਾਂ ਟੇਚੀ ਜੇ ਪੈ ਕੀ ਰਿਹਾ ਕਰਨਗੇ। ਮੈਂ ਤਾਂ ਬਾਹਲਾ ਘੁਮਾਉਣੀ ਆ ਭਾਈ, ਬਾਹਲਾ ਰਾਣੀ ਬਣਾ ਕੇ, ਰਾਣੀ ਬਣਾ ਕੇ ਰੱਖਣੀ ਆ ਰਾਣੀ। ਸਗੋਂ ਮੇਰੀ ਭੈਣ ਵੀ ਕਹਿੰਦੀ ਸੀ, ਕਹਿੰਦੀ ਵੀਰੇ ਵੀ ਤੂੰ ਤਾਂ ਬਾਹਲੀ ਰਾਣੀ ਬਣਾ ਕੇ ਰੱਖੇਗਾ ਨਾ, ਹੋਰ ਕੀ, ਉਹ ਤਾਂ ਰਾਣੀ ਮਹਿਲਾਂ ਦੀ। ਹੁਣ ਤਾਂ ਮਹਿਲ ਲੈ ਲਿਆ, ਬਸ ਦੇਖਿਆ ਹਜੇ ਤਾਂ, ਚੱਲ ਤੁਸੀਂ ਦੇਖ ਲਿਆ, ਤੁਹਾਨੂੰ ਪਸੰਦ ਆ ਗਿਆ ਘਰ, ਆਪਾਂ ਹੁਣੀ ਲੈ ਲੈਣਾ ਜਾਣ ਸਾਰੀ। ਰਾਣੀ ਬਣ ਕੇ ਰਹੂ ਭਾਈ, ਇੱਜ਼ਤ ਬਾਹਲੀ ਕਰਨੀ ਆ ਮੈਂ ਤਾਂ, ਬਾਹਲਾ ਇਸ਼ਕ ਕਰਨਾ ਬਾਹਲਾ, ਪਾਗਲਾਂ ਵਾਂਗੂ। ਲੈ ਬਾਜੀ, ਇਹ ਤੇਰੇ ਲਈ ਆਹ ਲੈ ਕੇ ਆਉਣਾ। ਕੁੜੀਆਂ ਦਾ ਤਾਂ ਸਮਾਨ ਸਾਲਾ ਸਾਰੇ ਪਾਸਿਓਂ ਮਿਲ ਜਾਂਦਾ, ਪਰ ਇੱਥੇ ਤਾਂ ਮੁੰਡਿਆਂ ਦਾ ਵੀ ਬਹੁਤ ਵਧੀਆ ਮਿਲਦਾ। ਆਹ ਦੇਖ ਕੇ ਸਨੈਪ ਮੈਨੂੰ ਦੱਸ ਦੀ, ਇਹਨਾਂ 'ਚ ਕੋਈ ਚੀਜ਼ ਪਸੰਦ ਹੋਈ ਆ ਤਾਂ ਲੈ ਕੇ ਆਊਂਗਾ। ਆਹ ਸੋਹਣੀ ਲੱਗੇਗੀ, ਮੈਂ ਪਾ ਕੇ ਘੁੰਮਾਂਗੇ। His name?
Jaylee. Are you Girl.
Girl or boy? ਵਿਚਾਰੀ ਕਹਿੰਦੀ ਭੁੱਖ ਲੱਗੀ ਆ। ਲੈ ਦੱਸ, ਮੇਰੇ ਸਾਹਮਣੇ ਤਾਂ ਭੁੱਖ ਦਾ ਨਾਂ ਨਹੀਂ ਲੈਣਾ ਭਾਈ, ਭੁੱਖੇ ਨਹੀਂ ਰਹਿਣਾ ਕਿਸੇ ਨੇ ਵੀ। ਆ ਜਾ ਉਸਤਾਦ, ਲਿਆ ਤੂੰ ਵੀ ਕੀ ਖਾਣਾ?
Wala, sir, daw milk.
ਹਾਂ?
Wala milk.
I don't understand. What you asking for?
Walang Bear Brand.
They're looking for milk, sir, but we don't have a
Okay, that's okay. Thank you. And these chocolates too. ਪੁੰਨ ਕਰਿਆ ਕਰੋ, ਪੁੰਨ ਕਰਿਆ ਕਰੋ। ਮਹਾਰਾਜ ਬਹੁਤ ਦਿੰਦਾ ਭਾਈ, ਜੇ ਮਾੜਾ ਜਿਹਾ ਪੁੰਨ ਕਰੋਗੇ, ਉਹਦਾ ਪਤਾ ਨਹੀਂ ਕੁਛ ਵੀ, ਉਹਦੀ ਨਿਗਾਹ ਕਿੱਧਰ ਨੂੰ ਸਿੱਧੀ ਹੋ ਜਾਣੀ ਆ, ਕੀ ਮਹਾਰਾਜ ਨੇ ਦੇ ਦੇਣਾ ਆਪਾਂ ਨੂੰ। ਪ੍ਰੋਪਰ ਗੱਫੇ ਹੀ ਆਉਂਦੇ ਆ, ਤੁਹਾਨੂੰ ਪਤਾ ਹੀ ਆ। ਉਹ ਤੁਰ ਪਾ ਮੇਰਾ ਭਾਈ ਭੈਣ ਜਾ। ਲੋਕ ਸਾਲੇ ਸਲੋ ਬਹੁਤ ਨੇ, ਪਰ ਇਹ ਜਹਾਜ਼ 'ਚ ਘੰਟਾ ਲਾਤਾ ਕੁੜੀ ਜਾਵਿਆਂ ਨੇ ਲਾਹੁਣ 'ਚ ਹੀ। ਪਰ ਭਾਈ ਬਹੁਤ ਬਿਜੀ ਏਅਰਪੋਰਟ ਆ ਮਨੀਲੇ ਦਾ। ਮੈਨੂੰ ਤਾਂ ਲੰਡਨ ਲੱਗਦਾ ਸੀ ਹੀਥਰੋ, ਉਹ ਤਾਂ ਆਸ-ਪਾਸ ਵੀ ਨਹੀਂ, ਉੱਥੇ ਤੱਕ ਵੇਟ ਕੀਤੀ ਹੋਣੀ। ਲੈ ਬਾਜੀਏ, ਇੱਥੇ ਤਾਂ ਤੈਨੂੰ ਜ਼ਰੂਰ ਘੁਮਾਉਣਾ ਆਹ ਸ਼ਹਿਰ 'ਚ ਮੈਂ। ਇਹ ਤਾਂ ਕਹਾਣਾ ਨਾ ਭੈਣ ਨਹੀਂ ਵੀ ਹੋਣ, ਸਾਰੇ ਹੀ ਹੋਣ ਇੱਥੇ ਤਾਂ ਮੇਰੇ ਨਾਲ, ਸਾਰਿਆਂ ਨੂੰ ਘੁਮਾਵਾਂ, ਸ਼ਾਪਿੰਗਾਂ ਕਰਾਵਾਂ। ਕਹਿੰਦਾ ਸਾਡੇ ਵਾਲੇ ਮੰਜਿਆਂ ਨੂੰ ਪਾਵਿਆਂ ਦੀ ਲੋੜ ਨਹੀਂ। Hello, hello. Table for two?
Do you have any reservation?
I don't yet.
We have available, sir, but on al fresco.
Okay, yeah.
Is that fine?
Yeah. Ramsay ਕੱਢੂ ਘੜੇਲ।
ਇਹਨੂੰ ਕਹਿੰਦੇ ਆ ਗੋਰਡਨ ਰੈਮਜ਼ੇ ਦੀ ਕਲਾਸ। ਖਤਮ ਕਰ ਡਰਿੰਕਾਂ ਨੇ ਉਹ ਪਈਆਂ ਸਾਰੀਆਂ ਜੀ ਪੀਉ ਦੀ ਭੈਣ ਜਾ। ਹਜੇ ਨਹੀਂ ਕਰ, ਹਜੇ ਜੂਸ ਜਾ ਹਜੇ ਪੀ ਲਾਂ। Thank you. ਉਹ ਖੜਾ ਝੋਟਾ ਅੜਿਆ। ਅੱਜ ਲਾਵਾਂਗੇ ਪੈਸੇ ਨੂੰ ਅੱਗ। ਉਹ ਲਾਤੀ ਟੇਬਲ ਨੂੰ ਸਾਰੇ ਨੂੰ, ਉਹ ਖੜਿਆ ਭਰਤਾ। ਤਾਂ ਸਾਲਾ ਤਰਸੇ ਆ ਬਹੁਤ ਪੈਸੇ ਲਈ। ਤਾਂ ਮਹਾਰਾਜ ਨੇ, ਫਤਿਹਗੜ੍ਹ ਸਾਹਿਬ ਨੇ ਕਿਰਪਾ ਇੰਨੀ ਕਰਤੀ, ਹੁਣ ਲਾਵਾਂਗੇ ਅੱਗ। ਇੱਕ ਆ ਕੇ ਨਾ ਪਿੰਡ ਯਾਰ ਆ, ਮੈਨੂੰ ਵਿਆਹ ਜੇ ਕਰਨ ਦਾ ਬਹੁਤ ਸ਼ੌਂਕ ਆ ਕੁੜੀਆਂ ਦੇ ਹਨਾ, ਵਿਚਾਰੀਆਂ ਜਿਹੜਿਆਂ ਦੇ ਘਰੋਂ ਨਹੀਂ ਹੁੰਦਾ ਹਨਾ। ਮਹਾਰਾਜ ਸੁੱਖ ਰੱਖੇ, ਮੈਂ ਆ ਕੇ ਫੇਰ ਦੋ ਚਾਰ ਦੇ ਕਰੂੰ ਪਿੰਡ ਤਾਂ, ਬਾਹਰ ਤਾਂ ਬਹੁਤ ਦੇ ਕਰਤੇ। ਲੱਗਦੀ model. Excuse me, can you bring me one tequila? I already ordered at my table, but nobody.
One tequila.
One tequila with lime and salt. Thank you. ਦਾਰੂ ਪੀਣ ਆਏ ਹੋਏ ਆ ਦੁਨੀਆ ਤੇ, ਹੋਰ ਸਾਡਾ ਕੰਮ ਕੀ ਆ? ਸਵਾਦ ਲੈਣ, ਸਵਾਦ ਜ਼ਿੰਦਗੀ ਜੀਣ, ਕੱਢਣੀ ਨਹੀਂ ਹੈ, ਜੀਣੀ ਹੈ। ਟੇਬਲ ਨੂੰ ਅੱਗ ਲਾ ਤੀ ਆ। ਕਾਲੇ ਆ ਸਾਰੇ ਮੇਰੇ ਹੀ ਨੇ ਕਾਲੇ ਜੇ। ਇਹਨਾਂ ਨੂੰ ਕਹਿ ਵੀ ਹੁਣ ਗੁਲਾਬੀ ਜੀਆਂ ਫੜਾਓ ਸੰਗਤਰੀ ਜੀਆਂ ਨਾਲ।
ਭਾਈ, ਮੇਰਾ ਬਲੈਕ ਖਰਾਬ ਹੋ ਗਿਆ, ਇਹ ਤੇ ਇਹ ਦੋਨੋਂ ਆ।
ਉਧਰ 36 ਤੇ ਲੱਗਿਆ ਹੋਇਆ ਥੱਲੇ ਬਲੈਕ ਆ, ਉਹ ਸਾਈਡ ਤੇ ਵੀ ਲੱਗਿਆ ਹੋਇਆ। ਭੈਣ ਨੂੰ ਲੱਤਾਂ ਕਾਰਖਾਨੇ ਦੀ ਨੂੰ। ਇਹਨਾਂ ਨੂੰ ਕਹਿ ਬੰਦੇ ਹੀ ਰੱਖ ਲਓ ਅੱਜ ਪੈਸੇ ਦੇਣ ਨੂੰ। ਮੈਨੂੰ ਤਾਂ ਦੋ ਲੱਗੀਆਂ ਨੇ ਬਲੈਕ। ਆ ਗਈ ਜ਼ੀਰੋ। ਆਓ ਮੱਲਾਂ ਪਰੀ ਰੋਡ ਉੱਤੇ ਤਿੰਨ ਟੱਕ ਨੇ, ਕੀ ਲਾਵੇ ਜਲੈਲੀ ਮੰਟੈਰੋ ਜੱਟ ਨੇ। ਬਸ ਮੈਸੇਜ ਕਰੀਂ ਤੂੰ ਮੈਨੂੰ ਇੱਕ ਵੇ, ਜਿੱਥੋਂ ਕਹੇਗਾ ਕਰੂੰਗਾ ਤੈਨੂੰ ਪਿਕ ਵੇ। ਹੋ ਆਉਂ ਟਾਪੋ ਟਾਪ ਬੱਲਿਆ, ਰੋਡ ਕੈਲਗਰੀ ਦੇ ਨੇ ਬੜੇ ਚੌੜੇ, ਤੂੰ ਖਿੱਚ ਲੈ ਤਿਆਰੀ ਬੱਲਿਆ, ਮੁਲਾਕਾਤ ਵਿੱਚ ਰਹਿ ਗਏ ਦਿਨ ਥੋੜੇ। ਇੱਕ ਵਾਰੀ ਹੋਰ ਬਈ, ਬੜਾ ਸੋਹਣਾ ਤੁਹਾਡਾ ਫਿਲੀਪੀਨਸ, ਬਹੁਤ ਜ਼ਿਆਦਾ ਹੀ ਸੋਹਣਾ। ਨਾ ਨਾ, ਤਾਰੀਫ ਕਰਨੀ ਜਿਹੜੀ ਚੀਜ਼ ਦੀ ਬਣਦੀ ਆ, ਮੈਂ ਤਾਂ ਕਰ ਦਿੰਦਾ। ਮੌਸਮ ਇੰਨਾ ਸੋਹਣਾ, ਲੋਕੀ ਇੰਨੇ ਸੋਹਣੇ ਪਿਆਰੇ ਨੇ ਹਨਾ, ਫੂਡ ਇੰਨਾ ਸਵਾਦ ਆ ਤੁਹਾਡਾ ਇੱਥੋਂ ਦਾ, ਮੈਕਡੋਨਲਡ ਜਿਹਾ ਹੀ ਬਹੁਤ ਸਵਾਦ ਆ। ਨਹੀਂ ਭਾਈ, ਬਹੁਤ ਵਧੀਆ, ਇੱਕ ਵਾਰ ਜ਼ਰੂਰ ਘੁੰਮ ਕੇ ਜਾਇਓ ਫਿਲੀਪੀਨਸ ਤਾਂ, ਸਪੈਸ਼ਲੀ ਮਨੀਲਾ। ਮਨੀਲਾ ਤਾਂ ਫੇਲ ਕਰਦਾ ਸਾਰਿਆਂ ਨੂੰ। ਆਹ ਖੜੇ ਆ ਤੰਨੀ ਚੋਬਰ, ਸਾਰੀ ਸੜਕ ਤੇ ਹੀ ਖੜੇ ਨੇ, ਕੋਈ ਹੈ ਹੀ ਨਹੀਂ। ਕਹਿੰਦੇ ਡੱਬ 'ਚ ਅਸਲਾ, ਦੱਸ ਕੀ ਮਸਲਾ? ਭੈਣ ਚੋ ਅਸਲਾ ਹੋਰ ਖਰੀਦਣਾ ਆ ਕੇ ਹੱਥਾਂ। ਇੱਥੇ ਲੋਕੀ ਭਾਈ ਚੌਲ ਹੀ ਬਹੁਤ ਖਾਂਦੇ ਆ। ਆਪਣੇ ਕਿੱਥੇ ਆ ਚਿਕਨ ਚੁਕਨ ਮਿਲਦਾ?
ਪਰ ਚਿਕਨ ਨਾਲ ਚੌਲ, ਚੌਲ ਤਾਂ ਤਿੰਨ ਟਾਈਮ ਖਾਂਦੇ ਨੇ ਬਿੰਦੇ ਵੀਰੇ ਇੱਥੋਂ। ਮੈਂ ਕਹਿੰਦਾ ਆ ਗੰਨੇ ਦਾ ਥੋੜਾ ਜਿਹਾ ਛੱਡ ਕੇ 10-15 ਕਿੱਲੇ ਆ ਜੀਰੀ ਦੇ ਇੱਧਰ ਨੂੰ ਭੇਜ ਦੋ ਲੱਦ ਕੇ। ਚੱਲਣ ਦੋ ਟਰਾਲੀਆਂ ਉਧਰੋਂ ਲਖਨਪੁਰੋਂ ਇੱਧਰ ਨੂੰ। ਹੋਇਆ ਤੇ ਕੁਝ ਨਹੀਂ, ਆਹ ਕਰਾਉਣ ਲੱਗਿਆ pack. Yeah, so give me this one, give me the stuff I gave you. ਉੱਥੋਂ ਹੁਣ ਸਾਲਾ ਪਤਾ ਨਹੀਂ ਕੀ ਆ ਕੰਨਾਂ ਕੁੰਨਾਂ ਜਿਹਾ ਆਇਆ, ਚੱਲ ਸੋਹਣੇ ਹੀ ਲੱਗਣਗੇ। Give me this one as well. ਇੱਥੋਂ ਹੋਰ ਸਾਲਾ ਕੀ ਮਿਲ ਸਕਦਾ? ਆਹ ਕੁੜੀਆਂ ਜਿਹੀ ਵਾਲਾ ਰੰਗ ਆਹ ਚੱਕ ਦਿੰਦਾ ਇੱਕ ਹੋਰ। ਇੱਥੋਂ ਕਾਂਟੇ ਵਾਲੀਆਂ, ਸਾਲਾ ਬਹੁਤ ਕੁਛ ਆ ਯਾਰ। ਲੈ ਵੀ ਜੱਟੀ, ਆ ਵੀ ਸੋਹਣੀ ਲੱਗੂ ਚੀਜ਼। ਚੋਇਸ ਨਹੀਂ ਜੱਟ ਦੀ ਮਾੜੀ ਹੈਗੀ। ਹੁਣ ਬਸ ਆਹ ਇਹਨਾਂ ਚ ਮਾਰ ਜਿਆਵਾਂ, ਦੱਸ ਦੀ ਮੈਨੂੰ ਇਹਨਾਂ ਚੋਂ ਕਿਹੜਾ ਚਾਹੀਦਾ। ਆਹਾ ਆਹਾ ਆਹਾ, ਵਧੀਆ ਹੀ ਨੇ ਸਾਰੇ। ਆਹ ਇਹ ਜਿਹੇ ਵੀ ਪਏ ਨੇ ਛੋਟੇ ਛੋਟੇ ਜਿਹੇ। ਉਹ ਜਸ਼ਨੇ ਦੇਖੋ ਜੇ ਘਰੇ ਵੀ ਸਮਾਨ ਕੁਛ ਚਾਹੀਦਾ ਦੀ ਭੈਣ ਜਾਂ ਇੱਥੋਂ ਲਿਆ ਕੇ ਰੱਖੀਏ। ਸਾਲੀ ਪਸੰਦ ਹੀ ਬਹੁਤ ਆਈ ਆ। ਘੰਟਾ ਲਾਤਾ ਬਾਈ, ਬਾਹਲੇ ਜ਼ਿਆਦਾ ਠੰਡੇ ਮਤੇ ਨਾਲ ਚੱਲਦੇ ਆ।
ਏਲੀਅਨ ਕਾਰਟੂਨ
ਗੁੰਡਾਗਰਦੀ ਕਰਨੀ ਹੈ ਇੱਧਰ ਇਹਨੇ ਵੀ, ਬੇਬੇ ਦਾ ਸਨ ਪੀਊਗਾ ਜੇਮਸਨ।
ਬਸ।
2:20 ਹੋ ਗਏ, ਪੈਗ ਇੰਨਾ ਲੇਟ ਹੋਇਆ ਅੱਜ।
ਪੈਗ ਤੋਂ ਪਹਿਲਾਂ ਚੱਲ ਰਹੇ ਸੀ ਬਾਈ।
ਮੈਂ ਨਹੀਂ ਨਾ ਲਾਇਆ, ਮੈਂ ਤਾਂ ਇੱਕ ਟਕੀਲਾ ਸ਼ਾਟ ਜਿਹਾ ਲਾਇਆ ਸੀ ਸਾਲਾ, ਉਹ ਤਾਂ ਉੱਥੇ ਹੀ।
ਦੋ।
ਦੋ ਨਹੀਂ ਲਾਏ ਮੈਂ ਤਾਂ ਇੱਕ, ਮੈਂ ਇੱਕ ਲਾਇਆ।
ਇੱਕ, ਦੋ। ਦੋ ਬਾਈ।
ਉਹ ਵੀਰਿਆ, ਮੈਂ ਆਪ ਬਾਈ ਕੀਤਾ, ਹੱਦ ਹੋ ਗਈ, ਇੱਕੇ ਸੀਗਾ। ਆ ਹੁਣ ਪੀ ਜਾਵੇਂ ਕੋਈ ਸਾਲੀਆਂ ਜਿੰਨੀਆਂ ਪੀਣੀਆਂ ਨੇ।
ਮੈਂ ਨਹੀਂ ਵੀਰੇ।
ਨਹੀਂ ਨਹੀਂ,
ਇੱਕ ਤੋਂ
ਇਹ ਕਿੱਥੇ ਪੀਣੇ ਵਾਲਾ ਜਾਂ?
एक चीयर्स लेकर आराम से हल्का हल्का लेते रहना।
ਨਹੀਂ ਨਹੀਂ ਵੀਰੇ, ਬਹੁਤ ਟੌਪ ਦਾ ਜੀ।
Hello, hello. Yeah, you can put it right there. Yeah, that's fine. ਆ ਚੱਕੋ ਪਲੇਟਾਂ ਜੀਆਂ ਇਹਨਾਂ ਦੀਆਂ।
ਇਹ ਮੰਗਾਇਆ
ਆ ਫਰਾਈਆਂ ਵੀ ਮੰਗਾਈਆਂ।
अब भाई क्या संभालेंगे भैन करो क्या मंगाऊं?
ਚੱਲ ਕੋਈ ਨਹੀਂ, ਛਾਲ ਨਾ ਮਾਰੀ ਕਿਤੇ ਤੋਂ।
ਇਤਨਾ ਐਡੀ ਵੱਡੀ ਥਾਲ, ਥਾਲ ਤੋਂ ਨਿਕਲਿਆ ਕੀ ਖੋਦਾ ਪਹਾੜ ਨਿਕਲੀ ਚੂਹੀ।
ਉਹ ਚੱਲ, ਉਹ ਪੀਜ਼ਾ ਕੱਢੋ ਯਾਰ ਤੁਸੀਂ, ਆ ਸੈਲਡ ਕੱਢੋ।
ਨਹੀਂ ਨਹੀਂ, it's okay, good.
ਉਹ ਨੋ ਨੋ ਨੋ, ਉਹਨੂੰ ਬੁਲਾ ਦੇ ਯਾਰ, ਉਹਨੂੰ ਪੈਸੇ ਫੜਾਈ ਇੱਥੋਂ ਥੋੜੇ ਬਚਾਂ ਦੇ ਦੇ।
ओ नहीं, I think वो साइन करने को कह रहे होंगे।
ਉਹ ਬਾਈ ਸਾਈਨ ਕਰਨ ਨੂੰ ਕਹਿਣੇ ਉਹ ਤਾਂ ਮੇਰੇ ਖਿਆਲ ਤੋਂ।
ਆ ਤਾਂ ਸੈਂਡਵਿਚ ਵੀ ਸੋਹਣਾ।
ਆ ਬਾਈ ਇਹਦਾ।
साइन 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 कर दियो।
ਮੈਂ ਤਾਂ ਸਗੋਂ ਪਿੱਛੇ ਹਟਿਆ ਭਾਈ ਵੀ ਛੱਡ ਪਰੇ, ਤੂੰ ਤਾਂ ਗੁਰੂ ਘਰ ਜਾ ਕੇ ਮੱਥਾ ਟੇਕ ਦਿਆ ਕਰ ਵੀ ਸ਼ੁਕਰ ਆ ਮਹਾਰਾਜ ਵੀ ਮੰਨਾ ਪਿੱਛੇ ਹਟ ਗਿਆ ਹਨਾ। ਮੈਂ ਜੇ ਸਾਊ ਆ ਇੰਨਾ ਤਾਂ ਮੈਂ ਹਰਾਮੀ ਵੀ ਬਹੁਤ ਆ, ਮੈਂ ਤਾਂ ਲੁੱਚਾ ਬਹੁਤ ਆ। ਮੇਰਾ ਤਾਂ ਇਹ ਨਹੀਂ ਇਤਬਾਰ ਮੈਂ ਘੋਡਾ ਕਰਕੇ ਤੇਰੀ ਬੁੰਡ ਮਾਰ ਲਾਂ, ਫਿਰ ਨਾ ਕਿਸੇ ਨੂੰ ਦੱਸਣ ਜੋਗਾ ਵੀ ਭੈਣ ਚੋ ਯਾਰ ਮੰਨੇ ਤਾਂ ਬੁੰਡ ਹੀ ਮਾਰ ਲਈ। ਆਪਣਾ ਚਿੱਲ ਮੋੜ ਕਰ, ਸ਼ੋਅ ਸ਼ੂ ਲਾਉਣਾ ਉੱਥੇ ਬੰਦਿਆਂ ਵਾਂਗੂ ਲਾ ਲਾ, ਨਹੀਂ ਢੋਲਕੀਆਂ ਛਾਣੇ ਜਿਹੇ ਖੜਕਾ ਦੇਣੇ ਨੇ ਮੈਂ।
ਹੁਣ ਚੱਲ, ਮੈਂ ਮਿਸ ਕਰ ਰਿਹਾ ਕਹਾਣਾ ਆਪਣੀ ਗਰਲਫ੍ਰੈਂਡ ਨੂੰ। ਆਹ ਦੇਖ ਲਾ ਪ੍ਰਭ, ਬਹੁਤ ਸੋਹਣਾ ਭਾਈ, ਇੱਥੇ ਤੇਰਾ ਗੇੜਾ ਕਢਾਉਣਾ ਮੈਂ। ਇੱਕ ਨਾ ਆਹ ਜਿਹੜਾ ਵੀ ਟੋਰਾਂਟੋ ਆ, ਕਿਉਂਕਿ ਪ੍ਰੇਮ ਤਾਂ ਬੋਲਦਾ ਨਹੀਂ, ਨਾ ਤਾਂ ਬੋਲ ਹੀ ਸਕਦਾ, ਹੁਣ ਤਾਂ ਕਿੱਥੇ ਬੋਲਣ ਦੇ ਦੂੰ ਮੈਂ। ਇੱਕ ਟੋਰਾਂਟੋ ਹੈ ਇਹਦਾ ਕੋਈ ਮਿੱਤਰ, ਉਹ 3-5 ਜੀ ਕਰ ਰਿਹਾ ਹਨਾ। ਮੈਨੂੰ ਉਸਤਾਦ ਸਿਰਫ ਇੱਕ ਚੀਜ਼ ਚਾਹੀਦੀ ਆ, ਦੇ ਤੂੰ ਕਹੀ ਜਾਂਦਾ ਮੰਨਾ ਮਾਰ ਦਾਂਗੇ, ਆਹ ਕਰ ਦਾਂਗੇ, ਵਾਹ ਕਰ ਦਾਂਗੇ ਹਨਾ, ਤੁਸੀਂ ਕੱਖ ਨਹੀਂ ਕਰ ਸਕਦੇ। ਵੱਧ ਤੋਂ ਵੱਧ ਤੁਸੀਂ ਮੇਰਾ ਮੁੱਠ ਮਾਰ ਸਕਦੇ ਹੋ, ਠੀਕ ਆ। ਤੇਰੀ ਮੈਨੂੰ ਸਿਰਫ ਫੋਟੋ ਚਾਹੀਦੀ ਆ, ਮੈਂ ਤੈਨੂੰ 5 ਮਿੰਟਾਂ, ਸਾਡੇ ਬੰਦੇ ਦੇ ਇੰਨੇ ਕੁੱਤੇ ਨੇ, 5 ਮਿੰਟਾਂ 'ਚ ਲੱਭ ਲੈਣਾ ਤੈਨੂੰ। ਮੈਂ ਤਾਂ ਸਾਲੀਆਂ ਫਲੈਕਸਾਂ ਲਾ ਦੂੰ ਟੋਰਾਂਟੋ ਏਅਰਪੋਰਟ ਤੇ, ਐਡੀ ਵੀ ਕੀ ਗੱਲ ਆ ਵੀ ਆਹ ਭੈਣ ਚੋਦ ਨੂੰ ਲੱਭੋ। ਸ਼ਰਾਰਤ ਜਮ੍ਹਾਂ ਹੀ ਨਹੀਂ ਕਰਨੀ, ਜਮ੍ਹਾਂ ਹੀ ਨਹੀਂ ਕਰਨੀ ਹੈਗੀ। ਆਪਣਾ ਸਵਾਦ ਲਓ, ਆਪਣੇ ਨਾਲ ਤਾਂ ਪੰਗਾ ਜਮ੍ਹਾਂ ਹੀ ਨਾ। ਤੁਸੀਂ ਮੇਰੇ ਜਮ੍ਹਾਂ ਹੀ ਲੈਵਲ ਦੇ ਨਹੀਂ ਹੈਗੇ, ਜਮ੍ਹਾਂ ਹੀ ਤੁਸੀਂ ਜਮ੍ਹਾਂ ਦੁੱਕੀ ਬੰਦੇ ਹੋ, ਮੰਗਵੀਆਂ ਫੀਮਾਂ ਖਾਣੇ ਵਾਲੇ ਹੋ। ਜੇ ਕਹਾਣਾ ਪਿਓਰ ਖਵਾ ਦੇ ਤੁਹਾਨੂੰ ਤਾਂ 7 ਦਿਨ ਟੱਟੀਆਂ ਨਹੀਂ ਹਟਣੀਆਂ। ਜਲੂਸ ਕੱਢਣ 'ਚ ਤਾਂ ਮੈਂ ਤੁਹਾਡਾ ਦੇਖੋ ਨੈਕਸਟ ਲੈਵਲ ਕਰਤਾ। ਅਰ ਇੱਕ ਭਾਈ ਕਹਾਣਾ ਇੰਡੀਆ ਨਾ, ਜੇ ਕੋਈ ਵੀ ਕੁੜੀ ਆ ਜਾਂ ਉਹਨਾਂ ਦੇ ਮੰਮੀ ਡੈਡੀ ਮੈਨੂੰ ਸੁਣ ਰਹੇ ਆ ਵੀ ਤੁਸੀਂ ਵਿਆਹ ਨਹੀਂ ਕਰ ਸਕਦੇ ਆਪਣੀ ਜਵਾਕੜੀ ਦਾ, ਤਾਂ ਸਾਨੂੰ ਜ਼ਰੂਰ ਦੱਸਿਓ ਹਨਾ। ਮੈਨੂੰ ਪਰਸਨਲ ਮੈਸੇਜ ਮੇਰੇ ਇੰਸਟਾਗ੍ਰਾਮ ਤੇ ਕਰ ਦਿਓ, ਅਸੀਂ ਆਪ ਭਾਈ ਵਿਆਹ ਕਰਾਂਗੇ। ਚਿੰਤਾ ਛੱਡ ਦਿਓ ਤੁਸੀਂ ਅਲਮਾਰੀਆਂ, ਸੰਦੂਖਾਂ, ਲੱਲੇ ਭੱਬੇ ਜੋ ਵੀ ਚੱਲਦਾ ਇੰਡੀਆ ਅੱਜ ਕੱਲ੍ਹ, ਉਹ ਮੈਂ ਚਾਹੁੰਦਾ ਹਨਾ ਵੀ ਅਸੀਂ ਕਰੀਏ, ਵੱਧ ਤੋਂ ਵੱਧ ਕਰੀਏ। ਨਾ ਮੈਂ ਕਦੇ ਪੋਸਟ ਪਾਉਣੀ ਆ ਵੀ ਮੈਂ ਇਹਦਾ ਆਹ ਕਰਤਾ ਹਨਾ। ਮੈਂ ਜਿੰਨੀਆਂ ਕੁੜੀਆਂ ਦੇ ਵੈਸੇ ਵੀ ਪਹਿਲਾਂ ਵਿਆਹ ਕੀਤੇ, ਮੈਂ ਤਾਂ ਆਪਣੀ ਮੰਮੀ ਦਾ ਸੋਨਾ ਲਹਾ ਲਹਾ ਪਵਾਤਾ ਵੀ ਕੋਈ ਨਹੀਂ ਫੇਰ ਪਾ ਲਾਂਗੇ ਹਨਾ। ਹੁਣ ਮੇਰੇ ਬਾਹਲਾ ਸੋਨਾ ਸੂਨਾ ਤਾਂ ਪਾਇਆ ਵੀ ਨਹੀਂ ਆ, 6-7 ਕੁ ਤੋਲੇ ਹੀ ਆ, ਪਰ ਜੇ ਲੋੜ ਹੋਈ ਮੈਂ ਆਹ ਵੀ ਪਾ ਦੂੰ ਕਿਸੇ ਨਾ ਕਿਸੇ ਦੇ। ਬਾਕੀ ਯਾਰ ਸਾਰੇ ਜਣੇ ਕਰਿਆ ਕਰੋ। ਚਲੋ ਮਹਾਰਾਜ ਨੇ ਮੈਨੂੰ ਦੇ ਦਿੱਤਾ ਹਨਾ, ਤਾਂ ਕਰਕੇ ਹੁਣ ਮੈਂ ਪਰਵਾਹ ਹੀ ਨਹੀਂ ਮੰਨਦਾ ਪੈਸੇ ਦੀ। ਉਂਝ ਵੀ ਮੈਂ ਤਾਂ ਆਪਣੇ ਕੋਲੇ ਹਜੇ ਤੱਕ ਇੰਡੀਆ ਗੱਡੀ ਨਹੀਂ ਹੈਗੀ, ਘਰੇ ਸਪਲੈਂਡਰ ਜਿਹੇ ਹੀ ਨੇ, ਕਿਉਂਕਿ ਸਾਰੀਆਂ ਗੱਡੀਆਂ ਜਿੰਨੀਆਂ ਵੀ ਨੇ ਬਿੰਦੇ ਵੀਰੇ ਤੇ ਤੋਜੀ ਵੀਰੇ ਕੋਲੇ ਨੇ। ਲੈ ਆਡੀ, ਐਂਡੈਵਰਾਂ ਪਤਾ ਨਹੀਂ ਕਿੰਨੀਆਂ ਨੇ, ਹੁਣ ਤਾਂ ਥਾਂ ਵੀ ਨਹੀਂ ਹੈਗੀ। ਆ ਹੁਣ ਫੇਰ ਥਾਰ ਲੈ ਆਇਆ ਹਨਾ, ਕਦੇ ਜਿਪਸੀ ਕਦੇ ਕੁਛ, ਬਹੁਤ ਗੱਡਖਾਨਾ ਖੜਾ। ਪਰ ਮੇਰੇ ਘਰੇ ਕੋਈ ਵੀ ਗੱਡੀ ਨਹੀਂ ਹੈ ਤੱਕ। ਮੇਰਾ ਪਿੰਡ ਭੈਣੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਾ ਕੇ ਦੇਖ ਲਓ। ਮੇਰਾ ਘਰ ਵੀ ਬਹੁਤ ਸਿੰਪਲ ਆ। ਮੈਂ ਗਰਲਫ੍ਰੈਂਡ ਨੂੰ ਵੀ ਆਪਦੀ ਨੂੰ ਕੱਲ੍ਹ ਦੱਸਦਾ ਸੀ ਹਨਾ, ਕਿਉਂਕਿ ਹਰ ਇੱਕ ਕੁੜੀ ਦਾ ਮਾਂ ਬਾਪ ਦਾ ਸੁਪਨਾ ਹੁੰਦਾ ਮੁੰਡੇ ਕੋਲੇ ਕੀ ਆ। ਇੱਥੇ ਬਾਹਲਾ ਵਾਹਿਗੁਰੂ ਨੇ ਦਿੱਤਾ ਹੋਇਆ, ਪਰ ਇੰਡੀਆ ਮੈਂ ਘਰ ਉਵੇਂ ਹੀ ਰੱਖਣਾ ਕਿਉਂਕਿ ਮੇਰੀਆਂ ਯਾਦਾਂ ਬਹੁਤ ਜੁੜੀਆਂ ਨੇ। ਹਾਂ, ਜਦੋਂ ਇੱਕ ਤਾਂ ਮੇਰਾ ਦੁਆ ਕਰਿਓ ਮੇਰੇ ਲਈ ਯਾਰ, ਮੈਂ ਸਾਰਿਆਂ ਲਈ ਕਰਦਾ। ਜਦੋਂ ਮੇਰਾ ਰਿਸ਼ਤਾ ਹੋ ਗਿਆ, ਮੈਂ ਆਪਣੀ ਗਰਲਫ੍ਰੈਂਡ ਲਈ ਇੱਕ ਗੱਡੀ ਲੈਣੀ ਹੈ, ਜਾਂ ਤਾਂ ਫਰਾਰੀ ਹੋਊਗੀ ਜਾਂ ਲੈਂਬਰਗਿਨੀ ਹੋਊ। ਇੱਕ ਮੈਂ ਆਪਣੇ ਡੈਡੀ ਲਈ ਇੱਥੇ, ਰੋਲਸ ਰੋਇਸ ਲੈਣੀ ਆ ਡੈਡੀ ਨੂੰ, ਜਿਹੜੇ ਰੰਗ ਦੀ ਉਹਨੂੰ ਪਸੰਦ ਹੋਊਗੀ ਉਹ। ਲੈ ਭਾਈ, ਕੀ ਖਾਣਾ, ਕਿਵੇਂ ਦਾ ਖਾਣਾ, ਪਰ ਮੈਂ ਕੀ ਖਾਣਾ? ਇੱਕ ਤਾਂ ਆਹ ਸ਼ਾਰਟ ਜਿਵੇਂ ਪੀਣੇ ਹੁੰਦੇ ਆ ਐਨਰਜੀ ਵਾਲੇ। ਓਹੋ, ਮੇਰਾ ਏਰੀਆ ਤਾਂ ਸਾਲਾ ਖਾਲੀ ਹੋਇਆ ਪਿਆ, ਦੁਨੀਆ ਭਰਵਾਉਣਾ ਦੁਬਾਰਾ। ਦੁਨੀਆ ਜਹਾਨ ਦਾ ਖਾਣਾ। ਨਿੰਬ ਪ੍ਰੀਤ ਜ਼ਰੂਰ ਚਾਹੀਦਾ ਆਹ ਚੀਜ਼ਾਂ। That's it. Fresh ਬਣਵਾਉਣਾ ਆਂਡੇ ਇੱਥੋਂ ਸੋਹਣੇ ਜੇ। ਰੋਟੀ ਪਾਣੀ 'ਚ ਨਾ ਕੱਚ ਛੱਡਿਆ ਕਰੋ, ਰੋਟੀ ਪਾਣੀ ਤਾਂ ਬਾਹਲਾ ਸੋਹਣਾ ਸੁਥਰਾ ਖਾਇਆ ਕਰੋ। ਇਹ ਸਾਲਾ ਖਾਣ ਨੂੰ ਤਾਂ ਬਹੁਤ ਜੀ ਕਰ ਰਿਹਾ, ਪਰ ਮੈਂ ਮਿੱਠਾ ਛੱਡਿਆ ਵਾ।
ਟਰਾਈ ਕਰ ਲਾ।
ਆਹ ਜੀ ਤਾਂ ਬਹੁਤ ਕਰਦਾ, ਪਰ ਖਾਣਾ ਨਹੀਂ।
ਕਾਹਤੇ ਨਹੀਂ ਖਾਣਾ ਯਾਰ?
ਨਾ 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 ਭਰਾਵਾ,
ਕਾਹਤੇ ਨਹੀਂ ਖਾਣਾ ਦੱਸੀ ਕਿਹੜਾ ਪਹਿਲਾਂ ਵੀਡੀਓ ਚੱਲਦੀ ਪਈ, ਦੱਸੀ ਕਾਹਤੇ ਨਹੀਂ ਖਾਣਾ?
ਢਿੱਡ ਕਰਕੇ ਵੀ।
ਜਿਹੜੀ ਦਾਰੂ ਇੰਨੀ ਪੀਂਦੀ ਆ ਉਹ।
ਉਹ ਤਾਂ ਭਰਾਵਾ ਖਾਣਾ ਮੈਂ ਹੁਣੀ ਸਹੇਲੀ ਨੂੰ ਕਹਿੰਦਾ ਸੀ ਵੀ ਉਹ ਤਾਂ ਮੈਂ ਜਮਾਂ ਹੀ ਤੁਹਾਨੂੰ ਨਹੀਂ ਤਵਾਰ ਹੋਣਾ ਫਿਰ ਮੇਰੇ ਤੇ। ਉਹ ਗਾਣੇ ਕਰਕੇ ਨਹੀਂ, ਮੈਨੂੰ ਐ ਸਾਲੀ ਮੂਵੀ ਕਰਨੀ ਆ। ਉਹ ਵੀ ਭੈਣ ਚੋ ਆਪੇ ਪ੍ਰੋਡਿਊਸ, ਆਪੇ ਸ਼ੂਟ, ਸਭ ਕੁਛ ਆਪ ਹੀ ਕਰਾਂਗੇ। ਸਹੇਲੀ ਨੂੰ ਰਾਣੀ ਬਣਾ ਕੇ ਰੱਖਣਾ ਬਸ।